ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਬਈ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਸਹਿਜਾ ਤਾਰ ਦੀ ਵੀਰੇ, ਕੁੱਤਾ ਤਾਂ ਟੰਗਣਾ ਜੀ। ਇੱਕ ਮਿੰਟ ਬਈ। ਸਾਰੇ ਉਮੀਦ ਕਰਦੀ ਹਾਂ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਠੀਕ ਆ। ਤੇ ਅੱਜ ਆਪਾਂ ਫੇਰ ਲੈ ਕੇ ਆਏ ਇੱਕ ਛੋਟੀ ਜਿਹੀ ਰੈਮਡੀ ਜੋ ਕਿ ਭੈਣਾਂ ਲਈ ਆ, ਬਹੁਤ ਹੀ ਜ਼ਿਆਦਾ ਕਮਾਲ ਦੀ ਕੰਮ ਦੀ ਚੀਜ਼ ਆ, ਠੀਕ ਆ। ਤੇ ਇਹ ਜਿਹੜੀ ਆਪਾਂ ਅੱਜ ਜਿਹੜੀ ਰੈਮਡੀ ਲੈ ਕੇ ਆਏ, ਬਹੁਤ ਸਾਰੀਆਂ ਭੈਣਾਂ ਦੀ ਜ਼ਰੂਰਤ ਵੀ ਸੀ। ਅੱਜ ਮੇਰਾ ਕੈਮਰਾ ਨਹੀਂ ਸੈੱਟ ਹੈਗਾ, ਠੀਕ ਆ। ਤੇ ਇਹ ਅੱਜ ਆਪਾਂ ਜਿਹੜੀ ਰੈਮਡੀ ਲੈ ਕੇ ਆਏ ਆ, ਇਹ ਹੈਗੀ ਆ ਭੈਣਾਂ ਦੇ ਹੱਥਾਂ ਤੇ ਪੈਰਾਂ ਦੀ, ਕਿਉਂਕਿ ਫੇਸ ਚਮਕਾ ਲੈਂਦੇ ਆ, ਵਾਲ ਚਮਕਾ ਲੈਂਦੇ ਆ, ਆਪਣੇ ਆਪ ਨੂੰ ਸਜਾ ਲੈਂਦੇ ਆ ਸੋਹਣੇ ਸੋਹਣੇ ਸੂਟ ਪਾ ਕੇ, ਜਿਹੜੇ ਹੱਥ ਤੇ ਪੈਰ ਆ ਉਹ ਵੀ ਚਮਕਾਉਣੇ ਜ਼ਰੂਰੀ ਆ। ਤੇ ਕੀ ਗੱਲ ਆ, ਹੁਣ ਨਾ ਸਰਦੀਆਂ ਦਾ ਮੌਸਮ ਹੋਣ ਕਰਕੇ ਤੇ ਆਪਾਂ ਕਦੇ ਗਰਮ ਪਾਣੀ 'ਚ ਪਾ ਲਏ, ਕਦੇ ਠੰਡੇ 'ਚ ਪਾ ਲਏ, ਕਦੇ ਗਰਮ 'ਚ ਪਾ ਲਏ, ਕਦੇ ਠੰਡੇ 'ਚ ਪਾਣੀ। ਕਈਆਂ ਭੈਣਾਂ ਦੀ ਹੱਥਾਂ ਦੀ ਸਕਿਨ ਆ ਜਿਹੜੀ ਬਹੁਤ ਜ਼ਿਆਦਾ ਮਤਲਬ ਬੇਜਾਨ ਜੀ ਤੇ ਐਂ ਮਤਲਬ ਰੁੱਖੀ ਸੁੱਕੀ ਫਟ ਜਾਂਦੀ ਆ, ਹਾਰਡ ਹੋ ਜਾਂਦੇ ਆ। ਉਹਦੇ ਵਾਸਤੇ ਇੱਕ ਛੋਟਾ ਜਿਹਾ ਕੰਮ ਕਰ ਲਿਆ ਕਰੋ ਤੁਸੀਂ। ਤੁਸੀਂ ਉਹਨੂੰ ਰੂਟੀਨ 'ਚ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਤਾਂ ਤੁਸੀਂ ਇੱਕ ਅੱਧਾ ਦਿਨ ਛੱਡ ਕੇ ਕਰ ਲਿਆ ਕਰੋ। ਜਿਹੜੀ ਤੁਹਾਡੇ ਹੱਥਾਂ ਦੀ ਸਕਿਨ ਇੰਨੀ ਜ਼ਿਆਦਾ ਸੌਫਟ ਹੋ ਜੂਗੀ, ਬਹੁਤ ਜ਼ਿਆਦਾ ਸੌਫਟ ਹੋ ਜੂਗੀ, ਤੁਸੀਂ ਹੈਰਾਨ ਮੰਨੋਗੇ। ਜਾਂ ਜਿਹੜੇ ਜਿਵੇਂ ਅੰਦਰੋਂ ਵੀ ਆ ਜਿਨ੍ਹਾਂ ਦੇ ਖਰਾਬ ਹੋ ਜਾਂਦੇ ਨਾ ਆਹ ਚੀਜ਼ਾਂ, ਇੱਥੋਂ ਆਹ ਚੀਜ਼ਾਂ, ਉੱਥੋਂ ਮਤਲਬ ਉਹ ਚੀਜ਼ ਪੂਰੀ ਤਰ੍ਹਾਂ ਨਾਲ ਵਧੀਆ ਹੋ ਜਾਂਦੀ ਆ, ਠੀਕ ਹੋ ਜਾਂਦੀ ਆ, ਸੌਫਟ ਹੋ ਜਾਂਦੀ ਆ, ਠੀਕ ਆ। ਤੇ ਉਹ ਆਪਣੇ ਨੇਲਸ ਵਗੈਰਾ ਵੀ ਜਿਵੇਂ ਸਾਫ਼ ਹੋ ਜਾਂਦੇ ਆ। ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਥੋੜ੍ਹਾ ਜਿਹਾ ਸਮਾਨ ਆ, ਸਾਰੀਆਂ ਭੈਣਾਂ ਕੋਲ ਘਰੇ ਹੀ ਹੋਊਗਾ, ਕੋਈ ਆਪਾਂ ਬਾਹਰੋਂ ਸਮਾਨ ਨਹੀਂ ਲੈ ਕੇ ਆਉਣਾ, ਕੋਈ ਮਹਿੰਗਾ ਸਮਾਨ ਨਹੀਂ ਲੈ ਕੇ ਆਉਣਾ, ਠੀਕ ਆ ਨਾ। ਕਿਉਂਕਿ ਕਈ ਭੈਣਾਂ ਤਾਂ ਚਲੋ ਮੈਂ ਮੈਨੀਕਿਊਰ ਪੈਡੀਕਿਊਰ ਆਪਦਾ ਕਰਾਉਂਦੀਆਂ ਰਹਿੰਦੀਆਂ, ਪਰ ਕਈਆਂ ਕੋਲੇ, ਮੇਰੇ ਵਰਗਿਆਂ ਕੋਲੇ ਨਹੀਂ ਵੀ ਟਾਈਮ ਹੁੰਦਾ ਜਾਂ ਨਹੀਂ ਕਰਾ ਸਕਦੀਆਂ ਹੁੰਦੀਆਂ, ਕਿਉਂਕਿ ਉਹ ਬਹੁਤ ਚੀਜ਼ਾਂ ਜਿਹੜੀਆਂ ਪੈਸੇ ਵੀ ਮੰਗਦੀਆਂ ਫੇਰ ਹੀ ਹੁੰਦੇ ਆ, ਠੀਕ ਆ। ਤੇ ਉਵੇਂ ਆਪਾਂ ਘਰੇ ਹੀ ਕਰ ਸਕਦੇ, ਜੇ ਆਪਾਂ ਥੋੜ੍ਹੀ ਜਿਹੀ ਆਪਦੀ ਕੇਅਰ ਕਰਾਂਗੇ ਨਾ ਤਾਂ ਇਹ ਚੀਜ਼ਾਂ ਨੂੰ ਆਪਾਂ ਘਰੇ ਕਰ ਸਕਦੇ ਹਾਂ, ਠੀਕ ਆ। ਇਹ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਿਆ ਕਰੋ ਵੀ ਐਂ ਨਹੀਂ ਹੁੰਦਾਗਾ ਵੀ ਜੇ ਆਪਾਂ ਕੋਈ ਪਾਰਲਰ ਤੋਂ ਕੋਈ ਕੰਮ ਕਰਾਵਾਂਗੇ ਤਾਂ ਹੀ ਆਪਣਾ ਜਿਹੜਾ ਕੀ ਆ ਆਪਾਂ ਆਪਦੇ ਆਪ ਨੂੰ ਸੋਹਣਾ ਬਣਾ ਸਕਦੇ ਹਾਂ। ਆਪਾਂ ਥੋੜ੍ਹੀ ਜਿਹੀ ਕੇਅਰ ਕਰਕੇ ਆਪਦਾ ਹੋਮ ਰੈਮਡੀਜ਼ ਦੇ ਨਾਲ, ਘਰੇ ਪਏ ਸਮਾਨ ਨਾਲ ਆਪਣੇ ਆਪ ਨੂੰ ਵਧੀਆ ਸਜਾ ਸਕਦੇ ਹਾਂ, ਵਧੀਆ ਸੋਹਣੇ ਬਣਾ ਸਕਦੇ ਹਾਂ, ਠੀਕ ਆ। ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਕੀ ਚਾਹੀਦਾ, ਹੁਣ ਆਪਾਂ ਸਾਰੇ ਆਪਦੇ ਹੱਥ ਆ ਜਿਹੜੇ ਪਹਿਲਾਂ ਵੀ ਕਿਸੇ ਵੀ ਨਾਲ, ਜਿਵੇਂ ਆਪਾਂ ਕੋਈ ਸੋਪ ਯੂਜ਼ ਕਰਦੇ ਆ ਜਾਂ ਕੁਛ ਵੀ ਆਪਾਂ ਮਤਲਬ ਹੈਂਡ ਵਾਸ਼ ਵਗੈਰਾ ਯੂਜ਼ ਕਰਦੇ, ਉਹਦੇ ਨਾਲ ਆਪਦੇ ਹੱਥ ਆ ਜਿਹੜੇ ਚੰਗੀ ਤਰ੍ਹਾਂ ਵਾਸ਼ ਕਰ ਲੈਣੇ ਆ, ਠੀਕ ਆ। ਆਪਾਂ ਕੀਤੇ ਹੋਏ ਆਪਣੇ ਹੱਥ ਦੋਨੇ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਆਇਲ ਲੈਣਾ, ਜੇ ਤਾਂ ਤੁਹਾਡੇ ਕੋਲ ਕੋਕੋਨਟ ਹੈ ਆਇਲ ਹੈਗਾ ਤਾਂ ਉਹ ਬੈਸਟ ਆ। ਜੇ ਤੁਹਾਡੇ ਕੋਲ ਕੋਕੋਨਟ ਆਇਲ ਨਹੀਂ ਹੈਗਾ ਤਾਂ ਤੁਸੀਂ ਬਦਾਮਾਂ ਦਾ ਤੇਲ ਲੈ ਸਕਦੇ ਹੋ, ਠੀਕ ਆ, ਉਹ ਲੈ ਲਿਓ। ਜੇ ਉਹ ਵੀ ਨਹੀਂ ਹੈਗਾ ਤਾਂ ਫਿਰ ਤੁਸੀਂ ਦੇਸੀ ਘਿਓ ਲੈ ਲਿਓ, ਤਾਂ ਸਾਰਿਆਂ ਦੇ ਘਰਾਂ ਵਿੱਚ ਆਮ ਹੀ ਹੋਊਗਾ, ਠੀਕ ਆ। ਕੋਈ ਵੀ ਆਇਲ ਲੈਣਾ ਤੇ ਤੁਸੀਂ ਥੋੜਾ ਜਿਹਾ ਆਇਲ ਲੈਣਾ, ਆਪਣੇ ਕੋਲ ਆ ਹੈਗਾ ਕੋਕੋਨਟ ਆਇਲ, ਠੀਕ ਆ, ਆਹ ਲਗਾ ਲਿਆ ਆਪਾਂ। ਤੇ ਇਹਨੂੰ ਆਪਾਂ ਤੁਸੀਂ ਨਾ ਦੋਨਾਂ ਹੱਥਾਂ ਤੇ ਚੰਗੀ ਤਰ੍ਹਾਂ ਲਗਾ ਲੈਣਾ। ਇਹ ਕੀ ਕਰਦਾ, ਇੱਕ ਤਾਂ ਇਹ ਆਪਣੇ ਨਾ ਮਤਲਬ ਹੱਥਾਂ ਤੇ ਜਿਹੜੀ ਸੌਫਟਨੈਸ ਨੂੰ ਬਰਕਰਾਰ ਰੱਖਦਾ, ਠੀਕ ਆ, ਉਹਨਾਂ ਤੇ ਮੋਇਸਚਰਾਈਜ਼ਰ ਬਣਾ ਕੇ ਰੱਖਦਾ। ਦੂਸਰੇ ਨੰਬਰ ਤੇ ਇਹ ਨਾ ਹੁਣ ਤੁਹਾਨੂੰ ਤੁਸੀਂ ਜਿਵੇਂ ਜਿਵੇਂ ਇਹਨੂੰ ਲਾਈ ਜਾਓਗੇ ਨਾ, ਤੁਹਾਨੂੰ ਐਂ ਲੱਗੂਗਾ ਵੀ ਤੁਹਾਡੇ ਹੱਥਾਂ ਦੀ ਜਿਹੜੀ ਡਸਟ ਆ ਇਹਨੇ ਖਿੱਚ ਲਈ ਆ, ਐਵੇਂ ਲੱਗੂਗਾ, ਠੀਕ ਆ। ਪਹਿਲਾਂ ਐਵੇਂ ਕਰਕੇ ਚੰਗੀ ਤਰ੍ਹਾਂ ਲਾ ਲੈਣਾ, ਫਿਰ ਤੁਸੀਂ 10 ਮਿੰਟ ਇਹਨਾਂ ਨੂੰ ਆਪਦੀ ਐਵੇਂ ਕਰਕੇ ਮਸਾਜ ਕਰਨੀ ਹੈ, ਕਿਸੇ ਵੀ ਤਰ੍ਹਾਂ ਐਵੇਂ ਕਰ ਸਕਦੇ ਹੋ, ਠੀਕ ਆ। ਜਿਵੇਂ ਆਹ ਚੀਜ਼ਾਂ ਜਿਹੜੀਆਂ ਕਾਲੀਆਂ ਹੋਈਆਂ ਹੋਈਆਂ ਹੁੰਦੀਆਂ ਜਾਂ ਹਾਰਡ ਹੋਈਆਂ ਹੁੰਦੀਆਂ ਗੰਨਾਂ ਦੇ, ਠੀਕ ਹੈ, ਐਵੇਂ ਕਰਕੇ ਤੁਸੀਂ 10 ਤੋਂ 15 ਮਿੰਟ ਐਵੇਂ ਕਰੀ ਜਾਣਾ ਆਪਦੇ ਹੱਥਾਂ ਨੂੰ ਚੰਗੀ ਤਰ੍ਹਾਂ, ਆਪਦੇ ਨੇਲਸ ਵਗੈਰਾ। ਬਸ ਸਿੰਪਲ, ਜੇ ਕੋਈ ਐਂ ਨਹੀਂ ਵੀ ਸਪੈਸ਼ਲ ਤੁਸੀਂ ਸਿੱਖੋਗੇ ਜਾਂ ਪਾਰਲਰ ਵਾਲੀਆਂ, ਉਹ ਵੀ ਥੋੜਾ ਜਿਹਾ ਮਸਾਜ ਕਰਦੇ ਆ, ਉਹਦੇ ਨਾਲ ਆਪਣਾ ਬਲੱਡ ਸਰਕੂਲੇਸ਼ਨ ਵੀ ਤੇਜ਼ ਹੁੰਦਾ, ਠੀਕ ਆ। ਇਹ ਤੁਸੀਂ ਨਾ ਤੁਸੀਂ ਜਦੋਂ ਇਹ ਇਕੱਲੇ ਦੇ ਪਹਿਲੇ ਸਟੈਪ ਤੋਂ ਹੀ ਤੁਹਾਨੂੰ ਆਪਦੇ ਹੱਥਾਂ ਦਾ ਪਤਾ ਲੱਗ ਜੂ, ਫਸਟ ਸਟੈਪ ਤੋਂ ਹੀ, ਠੀਕ ਆ ਨਾ। ਐਵੇਂ ਕਰਕੇ ਚੰਗੀ ਤਰ੍ਹਾਂ ਤੁਹਾਡੀ ਨਾ ਡਸਟ ਆਊਗੀ ਇਹਦੇ ਵਿੱਚ, ਤੁਹਾਨੂੰ ਐਂ ਲੱਗੂਗਾ, ਤੁਸੀਂ ਐਂ ਲਾ ਕੇ ਵੇਖਿਓ ਕਾਸੇ ਨਾਲ, ਕਾਟਨ ਵਗੈਰਾ ਨਾਲ, ਤੁਹਾਨੂੰ ਐਂ ਲੱਗੂਗਾ ਵੀ ਇਹ ਕਾਲਾ ਕਾਲਾ ਹੋ ਗਿਆ ਉੱਪਰੋਂ। ਤੁਸੀਂ ਇਹ ਚੀਜ਼ ਨੂੰ ਚੈੱਕ ਕਰਿਓ, ਮੈਲ ਆ ਜਿਹੜੀ ਚੰਗੀ ਤਰ੍ਹਾਂ ਅੰਦਰੋਂ ਡਸਟ ਆ ਕਲੀਨ ਹੋ ਜਾਊ। ਆਪਾਂ ਸੋਪ ਵਗੈਰਾ ਨਾਲ ਸਾਫ਼ ਕਰਦੇ ਆ ਹੱਥ, ਉੱਪਰੋਂ ਉੱਪਰੋਂ ਤਾਂ ਸਾਫ਼ ਹੋ ਜਾਂਦੇ ਆ, ਪਰ ਜਿਹੜੇ ਆਪਣੇ ਅੰਦਰ ਤੱਕ ਹੁੰਦੀ ਹੈ ਨਾ ਡਸਟ ਗਈ ਵੀ, ਉਹ ਚੀਜ਼ ਨਹੀਂ ਸਾਫ਼ ਹੁੰਦੀ। ਕਿ ਵੀਡੀਓ ਬਣਾਉਣ ਵਾਸਤੇ ਆਪਣਾ ਆਪਦਾ ਹੀ ਮਾਈਕ ਆ ਜਿਹੜਾ ਉਹੀ ਯੂਜ਼ ਕਰਦੇ ਆ, ਠੀਕ ਆ, ਜਿਹੜਾ ਰੱਬ ਵੱਲੋਂ ਹੀ ਲਾਇਆ ਹੋਇਆ। ਤੇ ਆਪਣੀ ਵੈਸੇ ਉਮੀਦ ਕਰਦੀ ਆ ਵੀ ਆਵਾਜ਼ ਵਧੀਆ ਕਲੀਅਰ ਆਉਂਦੀ ਹੋਊਗੀ, ਕਈ ਵਾਰੀ ਘੱਟ ਘੁੱਟ ਹੁੰਦੀ ਆ, ਨਹੀਂ ਤਾਂ ਕੋਈ ਦਿੱਕਤ ਨਹੀਂ, ਠੀਕ ਆ। ਆਵਾਜ਼ ਵਧੀਆ ਤੁਹਾਨੂੰ ਸੁਣਦੀ ਹੋਈ ਆ, ਫਿਰ ਵੀ ਤੁਸੀਂ ਕਮੈਂਟਾਂ 'ਚ ਦੱਸ ਦਿਆ ਕਰੋ ਜੇ ਕੋਈ ਪ੍ਰੋਬਲਮ ਆਉਂਦੀ ਹੁੰਦੀ ਹੈ। ਲਓ ਜੀ, ਆਪਾਂ ਨੂੰ ਹੁਣ ਪੂਰੇ 5 ਤੋਂ 10 ਮਿੰਟ ਹੋ ਗਏ ਆ। ਆ ਦੇਖੋ, ਤੁਸੀਂ ਹੁਣ ਕੀ ਕਰਨਾ, ਇੱਕ ਐਵੇਂ ਦਾ ਛੋਟਾ ਜਿਹਾ ਟਾਵਲ ਜਾਂ ਕੋਈ ਮਤਲਬ ਕੋਈ ਵੀ ਤੌਲੀਏ ਵਗੈਰਾ ਦਾ ਇੱਕ ਪਾਸਾ ਥੋੜਾ ਜਿਹਾ ਗਿੱਲਾ ਕਰ ਲੈਣਾ, ਠੀਕ ਆ। ਆਪਾਂ ਗਿੱਲਾ ਕੀਤਾ ਹੋਇਆ, ਛੋਟਾ ਹੀ ਗਿੱਲਾ ਕੀਤਾ ਹੋਇਆ, ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਧੋਣ ਦੀ ਨਹੀਂ ਜ਼ਰੂਰਤ, ਇਹਨੂੰ ਸਾਫ਼ ਕਰਨਾ ਗਿੱਲੇ ਨਾਲ। ਤੁਸੀਂ ਨਾ ਇਹਨੂੰ ਯੂਜ਼ ਜਦੋਂ ਇਹਨੂੰ ਇੱਕ ਸਾਈਡ ਤੋਂ ਤੁਸੀਂ ਐਵੇਂ ਕਰਕੇ ਨਾ ਲਾ ਕੇ ਦੇਖਿਓ, ਤੁਹਾਨੂੰ ਇਹ ਕਾਲਾ ਕਾਲਾ ਨਜ਼ਰ ਆਊ, ਇੰਨੀ ਜ਼ਿਆਦਾ ਡਸਟ ਆ ਜਿਹੜੀ ਇਹ ਖਿੱਚ ਦਿੰਦਾ ਵਿੱਚੋਂ।
ਨਹੀਂ, ਰੈਡ ਨਾਲ
ਤੁਹਾਨੂੰ ਐਵੇਂ ਲੱਗਣਗੇ ਜਿਵੇਂ ਤੁਹਾਡੇ ਹੱਥ ਆ ਜਿਹੜੇ ਪੂਰੇ ਧੋ ਲਏ, ਸਾਫ਼ ਹੋ ਗਏ ਕਾਸੇ ਦੀ, ਕਿਸੇ ਮਤਲਬ ਕਾਸੇ ਦੀ ਚੀਜ਼ ਨਾਲ, ਕਰੀਮ ਵਗੈਰਾ ਨਾਲ।
ਬਲੈਕ ਤੇ ਕਰਨਾ ਪਊਗਾ।
ਤੁਸੀਂ ਐਵੇਂ ਸੋਚੋਗੇ, ਤੁਸੀਂ ਆਪ ਹੀ ਫਰਕ ਦੇਖਿਓ ਇਹਨੂੰ ਇੱਕ ਪਹਿਲੇ ਸਟੈਪ ਨਾਲ। ਥੋੜੀ ਵੀਡੀਓ ਅੱਜ ਲੰਬੀ ਹੋ ਜੂਗੀ, ਪਰ ਤੁਸੀਂ ਸਾਰੀ ਵੀਡੀਓ ਵੇਖਿਓ, ਸਕਿਪ ਨਾ ਕਰਿਓ ਤੇ ਤੁਸੀਂ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ। ਠੀਕ ਆ, ਫਿਰ ਆਪਾਂ ਗਿੱਲੇ ਨਾਲ ਕੀਤਾ ਸੀ, ਹੁਣ ਆਪਾਂ ਸੁੱਕੇ ਨਾਲ ਕਰਦੇ ਹਾਂ। ਠੀਕ ਆ, ਲਓ ਜੀ, ਆਹ ਦੇਖੋ ਤੁਸੀਂ ਪਹਿਲੇ ਸਟੈਪ ਤੇ ਹੀ ਆਪਣੇ ਹੱਥ, ਠੀਕ ਆ, ਦੇਖੋ ਬਿਲਕੁਲ ਵੀ ਐ ਨਹੀਂ ਲੱਗਦਾ ਵੀ ਆਪਾਂ ਆਇਲ ਲਗਾਇਆ ਹੋਇਆ ਸੀ ਕੋਈ। ਤੇ ਹੁਣ ਦੂਸਰੀ ਵਾਰੀ ਕੀ ਕਰਨਾ, ਇੱਥੇ ਜੀ ਪਈ ਸੀਗੀ ਉਰਲੀ ਸਾਈਡ ਜੀ,
ਇਹ
ਲਿਓ। ਹੁਣ ਵੀ ਆਪਾਂ ਐਲੋਵੀਰਾ ਜੈਲ ਲੈਣੀ ਹੈ। ਜੇ ਤਾਂ ਤੁਸੀਂ ਕਿਸੇ ਬਾਉਲ ਵਗੈਰਾ 'ਚ ਪਾਉਣਾ ਚਾਹੁੰਦੇ ਆ ਤਾਂ ਬਾਉਲ 'ਚ ਪਾ ਲਓ, ਨਹੀਂ ਤੁਸੀਂ ਆਪਦੇ ਹੱਥ ਤੇ ਹੀ ਪਾ ਲਓ। ਠੀਕ ਆ, ਥੋੜੀ ਜਿਹੀ ਪਾ ਲਈ ਆਪਾਂ ਆਪਣੇ। ਜੇ ਤਾਂ ਤੁਸੀਂ ਪੈਰਾਂ ਤੇ ਵੀ ਮਤਲਬ ਕਰ ਰਹੇ ਹੋ ਨਾਲ ਨਾਲ, ਇਵੇਂ ਸੇਮ ਹੀ ਸਟੈਪ ਆ ਜਿਹੜੇ ਪੈਰਾਂ ਤੇ ਕਰਨੇ।
ਇਹ 10 ਮਿੰਟ 8 2 4 ਕਰਨਾ।
ਜੇ ਤਾਂ ਤੁਸੀਂ ਨਾਲ ਪੈਰਾਂ ਤੇ ਵੀ ਕਰ ਰਹੇ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਇਹਦੀ ਕੁਆਂਟੀਟੀ ਲੈ ਲੈਣੀ ਆ। ਠੀਕ ਆ, ਜੇ ਤੁਸੀਂ ਆਪਦੇ ਇਕੱਲੇ ਹੈਂਡਸ ਤੇ ਕਰ ਰਹੇ ਆ ਫਿਰ ਉਸ ਹਿਸਾਬ ਨਾਲ ਲੈਣੀ।
4।
ਆਪਾਂ ਇੰਨੀ ਕੁ ਲਈ ਆ, ਦੇਖ ਲਓ ਤੁਸੀਂ। ਠੀਕ ਆ, ਤੇ ਫਿਰ ਇਹਦੇ ਵਿੱਚ ਕੀ ਪਾਉਣਾ, ਥੋੜਾ ਜਿਹਾ ਗੁਲਾਬ ਜਲ, ਥੋੜਾ ਜਿਹਾ ਬਿਲਕੁਲ।
ਇਹ
ਲਓ ਜੀ, ਠੀਕ ਆ।
20 5
ਤੇ ਵਿੱਚ ਪਾਵਾਂਗੇ ਆਪਾਂ ਜਿਹੜਾ ਕਿ ਬੇਕਿੰਗ ਸੋਡਾ, ਜਿਹਨੂੰ ਮਿੱਠਾ ਸੋਡਾ ਬੋਲਦੇ, ਮੇਰਾ ਇਹ ਡੱਬੀ 'ਚ ਪਾਇਆ ਹੋਇਆ। ਠੀਕ ਆ,
5 5।
ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਆਹ ਦੇਖੋ, ਠੀਕ ਆ, ਥੋੜਾ ਜਿਹਾ ਤੁਸੀਂ ਇੰਨਾ ਸਾਰਾ ਇਹ ਪਾ ਲੈਣਾ ਤੇ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਜੇ ਤੁਸੀਂ ਕਿਸੇ ਕੌਲੀ 'ਚ ਪਾਉਣਾ ਕੌਲੀ 'ਚ ਪਾ ਲਓ, ਜੇ ਤੁਸੀਂ ਐਵੇਂ ਤੇ ਇਹਨੂੰ ਆਪਦੇ ਹੱਥਾਂ ਤੇ ਮੁੜ ਕੇ ਇਹਨੂੰ ਲਗਾਉਣਾ ਹੈ। ਠੀਕ ਹੈ, ਐਵੇਂ ਕਰਕੇ। ਤਾਂ ਹੁਣ ਆਪਾਂ ਇਹਦੀ 5-4 ਮਿੰਟ ਇਹਨੂੰ ਐਵੇਂ ਰੱਖਣਾ। ਇਹ ਦੇਖੀ ਜਾਇਓ ਤੁਹਾਡਾ ਹੁਣ ਇਸ ਸਟੈਪ ਨਾਲ ਹੱਥਾਂ ਦਾ ਫਰਕ ਫੇਰ ਦੇਖਿਓ ਤੁਸੀਂ। ਐਵੇਂ ਕਰਕੇ ਚੰਗੀ ਤਰ੍ਹਾਂ ਆਪਦੀਆਂ ਜਿਹੜੀਆਂ ਗੰਢਾਂ ਹੁੰਦੀਆਂ ਨਾ ਉਂਗਲਾਂ ਦੀਆਂ, ਆਹ ਵਾਲੀ ਚੀਜ਼ ਆ, ਇਹਨੂੰ ਚੰਗੀ ਤਰ੍ਹਾਂ ਐਵੇਂ ਸਾਫ਼ ਕਰ ਲੈਣਾ। ਬਸ ਤੁਸੀਂ ਡੇਲੀ ਰੂਟੀਨ 'ਚ 10 ਤੋਂ 20 ਮਿੰਟ ਐਵੇਂ ਲਗਾ ਲਿਆ ਕਰਿਓ ਤੇ ਬਸ। ਹੋ ਗਈ ਹੁਣ। ਪਿੱਛੇ ਕਰ ਦੇ ਬੇਟਾ ਮਾੜਾ ਜਿਹਾ। ਹਾਂਜੀ, ਲਓ ਜੀ, ਹੁਣ ਆਪਾਂ ਜਿਹੜੇ ਇਹ ਆ, ਆਪਾਂ ਜਿਹੜੀ ਇਹ ਸਕਰਬਿੰਗ ਆ ਜਿਹੜੀ 10 ਮਿੰਟ ਕਰ ਲਈ ਆਪਾਂ, ਦੇਖੋ ਤੁਸੀਂ, ਠੀਕ ਆ। ਹੁਣ ਫੇਰ ਆਪਾਂ ਕੀ ਕਰਨਾ, ਜਿਹੜਾ ਆਪਣੇ ਕੋਲੇ ਗਿੱਲਾ ਟਾਵਲ ਸੀ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਧੋਣ ਦੀ ਜ਼ਰੂਰਤ ਨਹੀਂ ਹੈਗੀ ਫਿਰ ਵੀ ਆਪਾਂ ਨੂੰ। ਠੀਕ ਆ, ਹੁਣ ਤੁਹਾਨੂੰ ਦਿਖਾਉਣੀ ਆ ਮੈਂ ਫੇਰ ਸੈਕਿੰਡ ਸਟੈਪ ਨਾਲ ਆਪਣੇ ਹੱਥਾਂ ਦਾ ਫਰਕ ਦਿਖਾਉਣੀ ਆ।
ਇੱਕ ਆਪਾਂ ਬੇਕਿੰਗ ਸੋਡਾ, ਮਿੱਠਾ ਸੋਡਾ ਪਾਇਆ ਸੀ, ਥੋੜੀ ਜਿਹੀ ਐਲੋਵੇਰਾ ਜੈਲ ਤੇ ਗੁਲਾਬ ਜਲ, ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ, ਠੀਕ ਆ। ਤੁਸੀਂ ਨਿੰਬੂ ਦੀਆਂ ਇੱਕ ਦੋ ਡ੍ਰੌਪਸ ਵੀ ਪਾ ਸਕਦੇ ਹੋ ਵਿੱਚ, ਜਿਨ੍ਹਾਂ ਨੂੰ ਸੂਟ ਕਰਦਾ ਸਕਿਨ ਤੇ, ਠੀਕ ਆ। ਲਓ ਜੀ, ਹੁਣ ਆਪਾਂ ਸੁੱਕੇ ਨਾਲ ਪੂੰਝ ਕੇ ਫਿਰ ਤੁਹਾਨੂੰ ਦਿਖਾਉਣੀ ਆ। ਲਓ ਹੁਣ ਦੇਖੋ ਤੁਸੀਂ, ਦੇਖੋ ਕਿੰਨੇ ਸਾਫ਼ ਹੋ ਗਏ, ਠੀਕ ਆ ਨਾ। ਤੇ ਹੁਣ ਲਾਸਟ ਸਟੈਪ ਆ। ਲਾਸਟ ਸਟੈਪ ਕੀ ਕਰਨਾ ਤੁਸੀਂ, ਆ ਹੈਗੀ ਆਪਣੇ ਕੋਲੇ ਮੁਲਤਾਨੀ ਮਿੱਟੀ, ਠੀਕ ਆ। ਜੇ ਤੁਸੀਂ ਕਿਸੇ ਕੌਲੀ ਕੂਲੀ ਚ ਪਾਉਣੀ ਆ, ਕੌਲੀ ਚ ਪਾ ਲਓ, ਨਹੀਂ ਫਿਰ ਆਪਦੇ ਹੱਥ ਤੇ ਹੀ ਪਾ ਲਓ, ਠੀਕ ਆ। ਇਹ ਥੋੜੀ ਜਿਹੀ ਉੱਡਦੀ ਹੁੰਦੀ ਆ, ਆਪਾਂ ਪਾ ਲਈਏ ਹੱਥਾਂ ਤੇ। ਹਾਂਜੀ, ਤੇ ਹੁਣ ਆਪਾਂ ਕੀ ਆ ਲਾਸਟ ਸਟੈਪ ਜਿਹੜਾ ਤੁਹਾਨੂੰ ਆਪਾਂ ਦੱਸਦੇ ਸੀਗੇ, ਤੁਸੀਂ ਲੈਣੀ ਆ ਮੁਲਤਾਨੀ ਮਿੱਟੀ, ਠੀਕ ਆ। ਆਪਣੇ ਕੋਲੇ ਇਹ ਬਾਜ਼ਾਰ ਵਾਲੀ ਆ, ਪੀਸੀ ਵਾਲੀ ਆ, ਤੇ ਤੁਸੀਂ ਇਹਨੂੰ ਘਰੇ ਲਿਆ ਕੇ ਵੀ ਭਿਉਂ ਕੇ ਬਣਾ ਸਕਦੇ ਹੋ, ਜਿਹੜੀ ਕਿ ਗਾਚੀ ਹੁੰਦੀ, ਤੁਹਾਨੂੰ ਪਤਾ ਮੁਲਤਾਨੀ ਮਿੱਟੀ ਹੁੰਦੀ ਜਿਹੜੀ, ਠੀਕ ਆ। ਇਹ ਆਪਣੇ ਕੋਲੇ ਮਾਰਕੀਟ ਵਾਲੀ ਆ, ਤੁਸੀਂ ਕਿਸੇ ਬਾਊਲ 'ਚ ਵੀ ਪਾ ਸਕਦੇ ਹੋ, ਤੇ ਮੈਂ ਪਾਉਂਗੀ ਇਹ ਵੀ ਆਪਦੇ ਹੱਥ ਤੇ, ਠੀਕ ਆ। ਤੇ ਇਹਦੇ ਵਿੱਚ ਤੁਸੀਂ ਪਾਉਣਾ ਗੁਲਾਬ ਜਲ ਉਵੇਂ, ਠੀਕ ਆ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ 'ਚ ਆਹ ਵਾਲਾ ਬਦਾਮ ਰੋਗਨ, ਦੋ ਕੁ ਬੂੰਦਾਂ ਆਪਾਂ ਇਹਦੀਆਂ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਕਰ ਲਾਂਗੇ ਮਿਕਸ, ਠੀਕ ਆ। ਇੱਕ ਲੇਪ ਦੀ ਤਰ੍ਹਾਂ ਬਣਾ ਲਾਂਗੇ, ਪੈਕ ਦੀ ਤਰ੍ਹਾਂ ਆਪਾਂ ਇਹਨੂੰ ਸਿਰਫ ਗੁਲਾਬ ਜਲ ਨਾਲ ਹੀ ਬਣਾਉਣਾ, ਠੀਕ ਆ। ਤੁਸੀਂ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਨਾ ਕੁਛ ਹੋਰ ਪਾਉਣ ਦੀ ਲੋੜ ਆ, ਇਹਦੇ ਨਾਲ ਹੀ ਬਣਾ ਲਾਂਗੇ ਆਪਾਂ। ਆਹ ਦੇਖੋ, ਠੀਕ ਆ। ਹੁਣ ਆਪਾਂ ਇਹਨੂੰ ਆਪਣੇ ਹੱਥਾਂ ਤੇ ਯੂਜ਼ ਕਰਨਾ, ਐਵੇਂ ਕਰਕੇ ਚੰਗੀ ਤਰ੍ਹਾਂ। ਬਸ ਹੁਣ ਤੁਸੀਂ ਆਪਦੇ ਹੱਥ ਵੇਖਿਓ ਫਿਰ ਕਿੰਨੇ ਚਮਕਦੇ ਆ। ਐਵੇਂ ਕਰਕੇ 5 ਮਿੰਟ ਫਿਰ ਤੁਸੀਂ ਐਵੇਂ ਕਰੀ ਜਾਣਾ, ਮੁੜ ਕੇ ਇਹਨੂੰ ਸੁੱਕਣ ਤੱਕ ਛੱਡ ਦੇਣੇ ਆਪਦੇ ਹੱਥ, ਠੀਕ ਆ। ਜਦੋਂ ਸੁੱਕ ਜਾਣ ਚੰਗੀ ਤਰ੍ਹਾਂ, ਉਦੋਂ ਇਹਨੂੰ ਮਤਲਬ ਧੋਣੇ ਆ। ਹੁਣ ਆਪਾਂ ਨੂੰ ਧੋਣ ਦੀ ਜ਼ਰੂਰਤ ਪਊਗੀ ਆਪਣੇ ਹੱਥਾਂ ਨੂੰ, ਤੇ ਤੁਹਾਡੇ ਹੱਥ ਇੰਨੇ ਜ਼ਿਆਦਾ ਸੌਫਟ ਹੋ ਜਾਣਗੇ, ਇੰਨੇ ਜ਼ਿਆਦਾ ਸ਼ਾਈਨ ਕਰਨਗੇ, ਤੇ ਇਹਨਾਂ ਦਾ ਕਾਲਾਪਣ ਜਿਹੜਾ ਫਸਟ ਟਾਈਮ ਨਾਲ ਹੀ ਖਤਮ ਹੋ ਜਾਊਗਾ। ਜਿੱਦਣ ਤੁਸੀਂ ਪਹਿਲੀ ਵਾਰੀ ਇਹ ਚੀਜ਼, ਇਹ ਵਾਲਾ ਨੁਸਖਾ ਟਰਾਈ ਕਰੋਗੇ ਨਾ, ਪਹਿਲੀ ਵਾਰੀ ਇਹ ਵਾਲੀ ਰੈਮਡੀ, ਤਾਂ ਉਸ ਦਿਨ ਹੀ ਤੁਹਾਨੂੰ ਐਂ ਲੱਗੂਗਾ ਵੀ ਤੁਹਾਡੇ ਹੱਥ ਤਾਂ ਉਹ ਹੱਥ ਹੈ ਹੀ ਨਹੀਂਗੇ, ਠੀਕ ਹੈ ਨਾ। ਦੇਖੋ ਤੁਸੀਂ, ਐਵੇਂ ਕਰਕੇ ਹੁਣ ਆਪਾਂ ਇਹਨੂੰ 5-10 ਮਿੰਟ ਛੱਡ ਦੇਣਾ ਐਵੇਂ, ਠੀਕ ਆ। 10 ਕੁ ਮਿੰਟ ਛੱਡ ਦਾਂਗੇ ਬਸ, ਜ਼ਿਆਦਾ ਸੁਕਾਉਣ ਦੀ ਵੀ ਨਹੀਂ ਲੋੜ ਹੈਗੀ ਵੀ ਜਮਾਂ ਇਹਨੂੰ ਸੁਕਾ ਕੇ ਹੀ ਆਪਾਂ ਉਤਾਰਨਾ, ਇਹ ਕੋਈ ਦਿੱਕਤ ਨਹੀਂ ਹੈਗੀ, ਠੀਕ ਆ। ਬਸ ਇਹਨੂੰ ਆਪਾਂ ਹੀ ਛੱਡ ਦਾਂਗੇ। ਦੇਖੋ, ਹੁਣ ਆਪਾਂ ਇਹਨੂੰ ਆਈਂ ਛੱਡ ਦਿੰਦੇ ਆ, 10 ਮਿੰਟਾਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਹੈਂਡ ਆ ਜਿਹੜੇ ਹੁਣ ਧੋਇਆ ਏ 10 ਤੋਂ 15 ਮਿੰਟ ਲਗਾ ਕੇ, ਦੇਖੋ ਤੁਸੀਂ, ਆਪਾਂ ਪੂੰਝ ਲਏ, ਠੀਕ ਆ। ਹੁਣ ਤੁਸੀਂ ਕੀ ਕਰਨਾ, ਕੋਈ ਵੀ ਮੋਇਸਚਰਾਈਜ਼ਰ ਜਿਹੜਾ ਵੀ ਤੁਸੀਂ ਯੂਜ਼ ਕਰਦੇ ਆ ਤੁਹਾਡੇ ਕੋਲੇ ਹੈਗਾ, ਤੇ ਜੇ ਹੋਮਮੇਡ ਹੈਗਾ ਜਿਹੜਾ ਮੈਂ ਬਣਾਇਆ ਹੋਇਆ ਸੀ, ਠੀਕ ਆ, ਜੇ ਉਹ ਹੈਗਾ ਤਾਂ ਉਹ ਯੂਜ਼ ਕਰ ਲਓ। ਜੇ ਤੁਹਾਡੇ ਕੋਲ ਜਿਹੜਾ ਵੀ ਕੋਈ ਵੀ ਜਿਹੜਾ ਤੁਸੀਂ ਯੂਜ਼ ਕਰਦੇ ਆ, ਉਹ ਆਪਦੇ ਹੈਂਡਸ ਤੇ ਦੋਨਾਂ ਤੇ ਲਗਾ ਲੈਣਾ। ਆ ਦੇਖੋ, ਆਪਣੇ ਕੋਲੇ ਆਹ ਵਾਲਾ ਹੈਗਾ, ਮੈਂ ਇਹ ਵਾਲਾ ਯੂਜ਼ ਕਰ ਲੈਣੀ ਆ ਹੁਣ, ਠੀਕ ਆ। ਥੋੜਾ ਜਿਹਾ ਲਾ ਕੇ ਐਵੇਂ ਕਰਕੇ ਆਪਦੇ ਹੱਥਾਂ ਤੇ ਲਗਾ ਲੈਣਾ। ਤੇ ਹੁਣ ਮੈਂ ਤੁਹਾਨੂੰ ਨਾ ਦਿਖਾਉਣੀ ਹੈ ਨੇੜੇ ਤੋਂ ਆਪਣੇ ਹੈਂਡ, ਠੀਕ ਆ। ਲਓ ਜੀ, ਹੁਣ ਤੁਸੀਂ ਚੈੱਕ ਕਰੋ ਆਪਣੇ ਹੱਥ, ਠੀਕ ਆ। ਤੇ ਆਪਾਂ ਤਾਂ ਐਵੇਂ ਹੀ ਕਰਦੇ ਹੁੰਦੇ ਆ ਆਪਣੇ ਹੱਥਾਂ ਨੂੰ, ਠੀਕ ਆ। ਤੁਸੀਂ ਇਹਨੂੰ ਜਿਨ੍ਹਾਂ ਦੇ ਹੱਥ ਜ਼ਿਆਦਾ ਗੰਦੇ ਆ, ਜ਼ਿਆਦਾ ਮਤਲਬ ਸਕਿਨ ਰੁੱਖੀ ਸੁੱਕੀ ਹੋਈ ਪਈ ਆ, ਡਰਾਈ ਹੋਈ ਪਈ ਆ, ਇੱਥੋਂ ਆ ਚੀਜ਼ਾਂ, ਉਹ ਡੇਲੀ ਰੂਟੀਨ 'ਚ ਕਰ ਲਓ ਇਹਨੂੰ, ਕੋਈ ਦਿੱਕਤ ਨਹੀਂ ਹੈਗੀ। ਜਦੋਂ ਤੁਹਾਨੂੰ ਲੱਗਿਆ ਵੀ ਤੁਹਾਡੇ ਹੱਥ ਸਾਫ਼ ਹੋ ਗਏ, ਫਿਰ ਤੁਸੀਂ 2-4 ਦਿਨ ਛੱਡ ਕੇ ਕਰ ਲਿਆ ਕਰੋ, ਤਾਂ ਤੁਹਾਡੇ ਹੱਥ ਆ ਜਿਹੜੇ ਕਦੇ ਗੰਦੇ ਨਹੀਂ ਹੋਣਗੇ, ਨਾ ਆਹ ਚੀਜ਼ਾਂ ਜਿਹੜੀਆਂ ਕਾਲੀਆਂ ਹੋਣਗੀਆਂ, ਨਾ ਇੱਥੋਂ ਫਟਣਗੇ, ਕੁਛ ਵੀ ਨਹੀਂ ਹੋਊਗਾ। ਜਿੰਨਾ ਮਰਜ਼ੀ ਜਿਵੇਂ ਦਾ ਮਰਜ਼ੀ ਕੰਮ ਕਰੀ ਜਾਓ, ਕੋਈ ਤੱਤੇ ਠੰਡੇ 'ਚ ਕੋਈ ਭਾਂਡੇ ਧੋਈ ਜਾਓ, ਕੋਈ ਬਰਤਨ ਧੋਈ ਜਾਓ, ਕੱਪੜੇ ਧੋਈ ਜਾਓ, ਕੁਛ ਧੋਈ ਜਾਓ, ਤੁਹਾਡੇ ਹੱਥ ਐਵੇਂ ਹੋਣਗੇ ਜਿਵੇਂ ਤੁਸੀਂ ਕੋਈ ਕੰਮ ਨਹੀਂ ਕਰਦੇ ਹੁੰਦੇ, ਇੰਨੇ ਜ਼ਿਆਦਾ ਸੌਫਟ ਹੋਣਗੇ, ਠੀਕ ਆ। ਨੇਲਜ਼ ਵਗੈਰਾ ਪੂਰੇ ਸਾਫ਼ ਹੋ ਜਾਂਦੇ ਆ, ਦੇਖੋ। ਚਲੋ ਜੀ, ਠੀਕ ਆ, ਮਿਲਦੇ ਆ। ਉਮੀਦ ਕਰਦੇ ਆ ਵੀਡੀਓ ਵਧੀਆ ਲੱਗੀ ਹੋਊਗੀ ਤੇ ਕੱਲ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਵਾਸਤੇ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਠੀਕ ਆ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। Okay, bye. ਇਹਦੇ ਵੱਲੋਂ ਵੀ ਬਾਏ। ਓਕੇ, ਬਾਏ ਜੀ।